'ਚ ਨਾ ਡਰ ਜਿਹਾ ਹੀ ਬਹਿ ਗਿਆ ਵਾ, ਕਿਤੇ ਹੋਰ ਨਾ ਹੋਵੇ, ਹੋਰ ਕੁਝ ਹੀ ਹੋ ਜੇ ਇੱਥੇ।
1।
ਮਨ 'ਚ ਨਾ ਕੱਲ ਦਾ ਡਰ ਜਿਹਾ ਹੀ ਆਈ ਜਾਣ ਡਿਆ ਵਾ।
2 1।
ਮੰਮੀ, ਅਸੀਂ ਨਾ ਚੁੱਪ ਕਰਕੇ ਟਾਈਮ ਕੱਢ ਛੱਡਿਆ ਵਾ, ਤੁਹਾਨੂੰ ਕੋਈ ਜਵਾਬ ਨਹੀਂ ਦਿੱਤਾ ਗਾੜੀਓਂ, ਤੁਸੀਂ ਤਾਂ ਸਿਰ ਤੇ ਚੜੇ ਆ। ਜੇ ਇਹੋ ਦਿਨ ਤੋਂ
ਭੈਣ ਜੀ ਤੁਸੀਂ। 2 1।
ਮੰਮੀ, ਤੁਸੀਂ ਵੀ ਨਾ ਤਾਂ ਬੋਲਣ ਦੇ ਆ, ਸਾਡੀ ਭਲਮਾਨਸੀ ਦਾ ਜ਼ਮਾਨਾ, ਓਹੋ।
ਜ਼ਮਾਨਾ, ਸਾਡੀ ਭਲਮਾਨਸੀ ਦਾ ਜ਼ਮਾਨਾ।
ਠੀਕ ਹੈ ਤਾਂ ਚਲੋ।
ਤੇ ਲਵਲੀ, ਕੀ ਖਵਾ ਲਿਆ ਈ ਅੱਜ?
1।
ਮੰਮੀ, ਅਸੀਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦਿੱਤਾ ਕੋਈ ਵੀ, ਅਸੀਂ ਤਾਂ ਚੰਗੇ ਲੱਗਦੇ ਰਹੇ ਆ ਉਦੋਂ।
ਅੱਛਾ।
ਜੇ ਪਹਿਲੇ ਦਿਨ ਤੋਂ ਤੁਹਾਨੂੰ ਜਵਾਬ ਦਿੰਦੇ ਨਾ, ਤੇ ਦਲਜੀਤ ਭਾਜੀ ਵਾਂਗ, ਹਾਏ ਕੀ ਹੋ ਗਿਆ?
ਕੀ ਪਤਾ ਕੀ ਹੋਇਆ?
ਠੀਕ ਤੇ ਬੋਲਣ ਡਈ ਸੀ, ਦਲਜੀਤ ਭਾਜੀ ਵਾਂਗੂ।
ਨੋ ਸੀਨ।
ਕੀ ਹੋ ਜਾਂਦਾ?
ਨੋ ਸੀਨ।
ਕੀ ਖਾਧਾ ਸੀ ਸਵੇਰੇ?
ਕੀ ਖਾਧਾ ਸੀ ਸਵੇਰੇ?
ਖਾਧਾ ਇਹ ਰੋਟੀ ਖਾਧੀ ਮੈਗੀ ਨਾਲ।
ਬਸ ਫਿਰ ਮੈਗੀ ਬੋਲਣ ਡਈ ਜੇ।
ਬੋਲਣ ਡਈ।
ਤੂੰ ਸਬਜ਼ੀ ਨਾ ਖਾਂਦੀ ਫੇਰ ਸੀਨ ਹੋਣਾ।
ਬਹਿ ਜਾ।
ਉਹ ਜਿੱਦਾਂ ਨਿਰਮਲ ਬਾਬਾ ਨਹੀਂ ਕਰਦਾ ਰਿਹਾ, ਇਹ ਰਸਗੁੱਲੇ ਅੱਖਾਂ ਅੱਗੇ ਆਉਣ ਡੇ ਆ, ਕਹਿੰਦਾ ਮੈਨੂੰ।
ਇਹ ਫਿਰ ਮੈਗੀ ਆਉਂਦੀ ਆ ਅੱਖਾਂ ਗਾੜੀ।
ਅੱਗੇ ਮੈਗੀ ਆਉਣ ਡਈ। 2 1।
ਅੱਛਾ, ਤੂੰ ਜਵਾਬ ਦੇ ਕੇ ਹੀ ਵੇਖ ਲਾ ਹਾਂ, ਤੇਰੀ ਜ਼ਬਾਨ ਖਿੱਚ ਕੇ ਤੇਰੀ ਧੌਣ ਨਾ ਨਾ ਲਵੇਟੀ ਤੇ ਮੈਨੂੰ ਵੀ ਰਮਨ ਨਾ ਕਵੀਂ।
1।
ਹੱਦ ਹੀ ਕਰਤੀ ਹੈ ਕਿਤੇ ਇਹਨਾਂ ਨੇ ਤੇ। ਨਹੀਂ ਭਲਾ ਵਈ।
ਕੀ ਹੋ ਗਿਆ ਵੇ ਲਵਲੀ ਅੱਜ?
ਬੇਟੇ।
ਚਲੋ, ਚਲੋ, ਚਲੋ।
2 1।
ਇਹਨੂੰ ਕਹਿ ਦੀਆਂ ਆ, ਕਿਸੇ ਦਾ ਇਹ ਚ ਕੋਈ ਕਸੂਰ ਨਹੀਂ ਆ। ਘਰ ਖਰਾਬ ਕੀਤਾ ਨਾ, ਆਪਣੇ ਕਰਤੱਬੀ ਕੀਤਾ ਈ ਓ ਤੂੰ।
ਸਭ ਕੁਝ ਨਾ ਤੇਰੀ ਵਜ੍ਹਾ ਕਰਕੇ ਹੋਣ ਡਿਆ ਵਾ।
ਨਹੀਂ, ਮੇਰਾ ਕਿੱਦਾਂ ਉਦੋਂ ਆਉਣ ਡਿਆ ਨਾ ਆ, ਕਿੱਦਾਂ ਬੋਲਦੀ ਆ ਮੇਰੇ ਨਾਲ ਇਹ?
ਮਾਸੀ ਜੀ ਨੂੰ ਤੇ ਬੋਲਣਾ ਹੀ ਨਹੀਂ ਆਉਂਦਾ।
ਭਾਈਆ ਬਣਾਇਆ।
2 ਐਂਡ 1।
ਮਾਸੀ ਜੀ, ਪਹਿਲਾਂ ਇਹਨੂੰ ਪੁੱਛੋ ਕਿ ਇਹਨਾਂ ਨੇ ਦਲਜੀਤ ਬਾਰੇ ਕੀ ਬੋਲਿਆ। ਅਹੇ ਇਹ ਖੇ ਖਾਣ ਡਿਆ ਵਾ ਇਹ।
ਚਲੋ ਖਾਂਦਾ ਵਾ ਕਿਤੇ ਕਿਤੇ।
ਜਵਾਈ ਭਾਈ ਨੇ ਏਦਾਂ ਗੱਲ ਕਰੀ ਦੀ?
ਜਵਾਈ, ਹਾਂ।
ਇਹਨੂੰ ਪਤਾ ਨਹੀਂ ਗੱਲ ਕਰਨ ਦਾ।
ਜਵਾਈ ਵੀ
ਆ ਵੀ ਵੱਡਿਆਂ ਨੇ ਕਿੱਦਾਂ ਬੋਲੀਦਾ ਆ।
ਮੰਮੀ ਜੀ, ਉਹ ਮੰਮੀ ਹੈ, ਮਾਸੀ।
2 1।
ਨਹੀਂ, ਤੈਨੂੰ ਕਿਸੇ ਸਮਝਾਇਆ ਨਹੀਂ ਗਿਆ?
2 1।
ਚੱਲ ਸੰਦੀਪ, ਕੀ ਇਹਦੇ ਨਾਲ ਮੱਥਾ ਮਾਰਨ ਡਈ?
2 1।
ਨਹੀਂ, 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 ਇਦਾਂ ਨਹੀਂ, ਇਸੇ ਸੀਨ ਨਹੀਂ ਕਰਾਉਣਾ ਬੇਟਾ। ਭੈਣ ਜੀ ਹੁਣਾਂ ਨੂੰ ਉੱਥੋਂ ਫੜ ਕੇ ਲਿਆਉਣਾ ਵਾ।
ਆਇਆ ਨਹੀਂ ਆ, ਜੇ ਕੁਝ ਆ ਗਿਆ ਤੇ ਇਹਦੀ ਤੇ ਜ਼ਬਾਨ ਹੋਣੀ ਨਹੀਂ।
2 1।
ਹਜੇ ਤੇ ਮੰਮੀ ਕੁਝ ਆਇਆ ਨਹੀਂ ਆ, ਜੇ ਮੰਨ ਲਓ ਕੱਲ ਨੂੰ ਕੁਝ ਆ ਗਿਆ ਤੇ ਇਹਦੇ ਹਜੇ ਹਾਂ ਹੋਣੀ ਨਹੀਂ ਮਾਣ। ਇਹਨੇ ਗਾਂਹ ਕੀ ਕਰਨਾ? ਚਲੋ, ਚਲੋ, ਚਲੋ।
ਉਹ ਦਬਕਾ ਵੱਜਣਾ ਸੀਨ ਵੇਖੀ ਏਦਾਂ ਹੋਣਾ। ਠੀਕ ਆ, ਫੜ ਕੇ ਠੀਕ ਆ ਸੀਨ।
ਬੱਲੇ ਤੇਰੇ ਆਪ।
ਨਾ ਇਹ ਉਹ ਨਹੀਂ ਨਾ।
ਮੈਂ ਹਾਂ ਉਹਨਾਂ ਨੇ ਮੈਗੀ ਖਾਧੀ ਤੇ ਇੱਧਰ ਕੀ ਖਵਾ ਲਿਆ ਅੱਜ?
ਨਮਕੀਨ ਚੌਲ। ਹਜੇ ਤੇ ਮੰਮੀ ਗੱਡੀ ਆਈ ਨਹੀਂ ਆ, ਜਿੱਦਣ ਗੱਡੀ ਆ ਗਈ ਉਦਣ ਪਤਾ ਨਹੀਂ ਕੀ ਬਣਨਾ ਵਾ।
ਨਹੀਂ, ਆ ਪੁੱਠੇ ਪੈਰਾਂ ਵਾਲੀ ਜਦੋਂ ਦੀ ਆਈ ਆ ਨਾ, ਘਰ ਵਿੱਚ ਆ ਕਲਾ ਮੁੱਕੀ ਨਹੀਂ, ਪਤਾ ਨਹੀਂ ਕਲਾ ਨਾਲ ਹੀ ਵਿਆਹੀ ਗਈ ਇਹਦੇ।
ਗੱਡੀ ਦੀ ਤਾਂ ਛੱਡ ਗੱਲ, ਪਰ ਜਿਹੜੀ ਹੁਣ ਗਿੱਠ ਲੰਮੀ ਜ਼ਬਾਨ ਵਧੀ ਆ ਨਾ ਇਹਦੀ, ਉਹ
1।
ਹੁਣ ਇੱਕੋ ਇੱਕ ਹੱਲ ਆ, ਇਹ ਅਸੀਂ ਨਾ ਆਪਣੇ ਪੈਰ ਦਾ ਕੰਡਾ ਕੱਢ ਹੀ ਦਈਏ, ਰਾਹ ਸਾਫ਼ ਹੋ ਜੇ।
ਆਪਣੇ ਪੈਰਾਂ ਦਾ ਕੰਡਾ ਕੱਢ।
ਆਪਣੇ ਪੈਰਾਂ ਦਾ ਕੰਡਾ।
ਆਪਣੇ ਪੈਰਾਂ ਦਾ ਕੰਡਾ।
ਹਲਵਾ।
ਇੱਕੋ ਇੱਕ ਇਹਦਾ ਕੰਡੇ।
ਇਹਦਾ ਕੰਡਾ ਕੱਢ। ਸਿਰੋਂ ਪਾਣੀ ਲੰਘ ਗਿਆ।
ਕਰਨਾ ਚਾਹੁੰਦੇ ਹੋ ਉਹ ਹਜੇ ਸਵਿਚਡ ਆਫ ਹੈ, ਕਿਰਪਾ ਕਰਕੇ ਥੋੜ੍ਹੀ
ਵਾਜਣ ਡਿਆ ਮਾਰਨ। ਵਿਅਸਤ ਆਉਣ ਡਿਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਨਹੀਂ ਨਹੀਂ ਨਹੀਂ, ਇੰਨਾ ਨਾ ਪਿਆਰ ਨਾਲ ਬੋਲਿਓ ਤੁਸੀਂ ਕਿ ਕਾਹਦੀ ਸਤਿ ਸ਼੍ਰੀ ਅਕਾਲ ਤੁਹਾਡੇ ਨਾਲ?
ਅੱਛਾ, ਤੇਰੇ ਨਾਲ ਸਤਿ ਸ਼੍ਰੀ ਅਕਾਲ ਹੀ ਆ, ਠੀਕ ਠੀਕ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਵੇ ਕਿਆ ਦੀ ਸਤਿ ਸ਼੍ਰੀ ਅਕਾਲ ਵਾ ਤੇਰੇ ਨਾਲ?
ਗੱਲ ਨਹੀਂ ਬਾਤ ਨਹੀਂ, ਜਦੋਂ ਮੂੰਹ ਕੀ ਜੀ ਕੀਤਾ, ਗੱਲ ਨਹੀਂ ਬਾਤ ਨਹੀਂ, ਜਦੋਂ ਜੀ ਕੀਤਾ ਫੋਨ ਕਰਕੇ ਗੱਲਾਂ ਕਰ ਲੀਆਂ। ਵੀ ਹੁਣ ਦੱਸੋ ਇਹਦੇ ਵਿੱਚ ਸਾਡਾ ਕੀ ਕਸੂਰ ਹੈ? ਹੈਂ? ਜਾਂ ਤੇ ਸਾਡਾ ਕੋਈ ਕਸੂਰ ਹੋਵੇ ਤੁਹਾਨੂੰ ਦੱਸੋ। ਮੇਰਾ ਤਾਂ ਜੀ ਕਾਂਡਿਆ ਵਾ ਵੀ ਇਹਨਾਂ ਨੂੰ ਕਿਤੇ ਇੱਕ ਵਾਰੀ ਸਬਕ ਸਿਖਾਈਏ ਨਾ, ਸਬਕ। ਮੇਰਾ ਤਾਂ ਜੀ ਕਾਂਡਿਆ ਵੀ ਇਹਨਾਂ ਨੂੰ ਸਬਕ ਸਿਖਾਈਏ ਇੱਕ ਵਾਰੀ।
ਤੇ ਉਹਨਾਂ ਦਾ ਹੀ ਮੁੰਡਾ ਵਾ। ਮੈਂ ਤੇ ਇੱਕ ਗੱਲ ਹੋਰ ਕਹਿਣ ਡਈ ਆ ਵੀ ਗੱਡੀ ਰਹਿਣ ਦੋ ਜਿੱਥੇ ਵੀ ਲੱਗੀ ਆ, ਚੁੱਪ ਕਰਕੇ ਨਾ ਪਹਿਲਾਂ ਸਾਰੇ ਜੀ ਇਕੱਠੇ ਕਰੋ ਤੇ ਉਹਨਾਂ ਨਾਲ ਬਹਿ ਕੇ ਗੱਲ ਕਰੋ। ਚੁੱਪ ਕਰਕੇ ਆ ਕੇ ਆ।
2 1।
ਇਹ ਇੱਕ ਮਿੰਟ ਪਜਲਾ।
2 1।
ਜੇ ਸਾਰਿਆਂ ਸਾਹਮਣੇ ਗੱਲ ਕੀਤੀ ਹੋਊਗੀ ਨਾ, ਮਾੜੀ ਮੋਟੀ ਸ਼ਰਮ ਹੋਊਗੀ।
2 1।
ਵੇਖ ਲਓ ਫਿਰ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ, ਪਰ ਕਰਨੀ ਉਹਨੇ ਵੀ ਆਪਣੀ ਮਾਂ ਦੀ ਮਰਜ਼ੀ ਦੇ ਨਾਲ। ਨਹੀਂ ਯਾਰ।
ਮਨ ਦੇ ਵਿੱਚ ਨਾ ਡਰ ਜਿਹਾ ਹੀ ਬਹਿ ਗਿਆ ਵਾ, ਕਿਤੇ ਹੋਰ ਨਾ ਹੋਵੇ, ਹੋਰ ਕੁਝ ਹੀ ਹੋ ਜੇ ਇੱਥੇ।
1।
ਮਨ 'ਚ ਨਾ ਕੱਲ ਦਾ ਡਰ ਜਿਹਾ ਹੀ ਆਈ ਜਾਣ ਡਿਆ ਵਾ।
2 1।
ਮੰਮੀ, ਅਸੀਂ ਨਾ ਚੁੱਪ ਕਰਕੇ ਟਾਈਮ ਕੱਢ ਛੱਡਿਆ ਵਾ, ਤੁਹਾਨੂੰ ਕੋਈ ਜਵਾਬ ਨਹੀਂ ਦਿੱਤਾ ਗਾੜੀਓ, ਤੁਸੀਂ ਤਾਂ ਸਿਰ ਤੇ ਚੜੇ ਆ। ਜੇ ਇਹੋ ਦਿਨ ਤੋਂ
ਕਹਿੰਦੇ ਤੁਸੀਂ 2 1।
ਮੰਮੀ, ਤੁਸੀਂ ਵੀ ਨਾ ਤਾਂ ਬੋਲਣ ਦੇ ਆ, ਸਾਡੀ ਭਲਮਾਨਸੀ ਦਾ ਜ਼ਮਾਨਾ, ਓਹੋ।
ਜ਼ਮਾਨਾ, ਸਾਡੇ ਭਲਮਾਨਸੀ ਦਾ ਜ਼ਮਾਨਾ।
ਠੀਕ ਹੈ ਤਾਂ ਚਲੋ।
ਤੇ ਲਵਲੀ ਕੀ ਖਵਾ ਲਿਆ ਈ ਅੱਜ?
1।
ਮੰਮੀ, ਅਸੀਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦਿੱਤਾ ਕੋਈ ਵੀ, ਅਸੀਂ ਤਾਂ ਚੰਗੇ ਲੱਗਦੇ ਰਹੇ ਆ ਉਦੋਂ।
ਅੱਛਾ।
ਜੇ ਪਹਿਲੇ ਦਿਨ ਤੋਂ ਤੁਹਾਨੂੰ ਜਵਾਬ ਦਿੰਦੇ ਨਾ ਤੇ ਦਲਜੀਤ ਭਾਜੀ ਵਾਂਗ ਹੋਏ ਕੀ ਹੋ ਗਿਆ ਵਾ?
ਕੀ ਪਤਾ ਕੀ ਹੋਇਆ।
ਠੀਕ ਤੇ ਬੋਲਣ ਦੀ ਸੀ ਦਲਜੀਤ ਭਾਜੀ ਵਾਂਗੂ।
ਨੋ ਸੀਨ।
ਕੀ ਹੋ ਜਾਂਦਾ?
ਨੋ ਸੀਨ।
ਕੀ ਖਾਦਾ ਸੀ ਸਵੇਰੇ?
ਕੀ ਖਾਧਾ ਸੀ ਸਵੇਰੇ?
ਖਾਦਾ ਇਹ ਰੋਟੀ ਖਾਦੀ ਮੈਗੀ ਨਾਲ।
ਬਸ ਫਿਰ ਮੈਗੀ ਬੋਲਣ ਡਈ ਜੇ।
ਬੋਲਣ ਡਈ।
ਤੂੰ ਸਬਜ਼ੀ ਨਾ ਖਾਂਦੀ ਫੇਰ ਸੀਨ ਹੋਣਾ।
ਬਹਿ ਜਾ।
ਉਹ ਜਿੱਦਾਂ ਨਿਰਮਲ ਬਾਬਾ ਨਹੀਂ ਕਰਦਾ ਰਿਹਾ, ਇਹ ਰਸਗੁੱਲੇ ਅੱਖਾਂ ਅੱਗੇ ਆਉਂਦੇ ਆ ਕਹਿੰਦਾ ਮੈਨੂੰ।
ਇਹ ਫਿਰ ਮੈਗੀ ਆਉਂਦੀ ਆ ਅੱਖਾਂ ਗਾੜੀ।
ਅੱਗੇ ਮੈਗੀ ਆਉਂਦੀ। 2 1।
ਅੱਛਾ, ਤੂੰ ਜਵਾਬ ਦੇ ਕੇ ਹੀ ਵੇਖ ਲਾ ਹਾਂ। ਤੇਰੀ ਜ਼ਬਾਨ ਖਿੱਚ ਕੇ ਤੇਰੀ ਧੌਣ ਨਾ ਨਾ ਲਵੇਟੀ ਤੇ ਮੈਨੂੰ ਵੀ ਰਮਨ ਨਾ ਕਵੀ।
1।
ਹੱਦ ਹੀ ਕਰਤੀ ਹੈ ਕਿਤੇ ਇਹਨਾਂ ਨੇ ਤੇ। ਨਹੀਂ ਭਲਾ ਕੋਈ।
ਕੀ ਹੋ ਗਿਆ ਵੇ ਲਵਲੀ ਅੱਜ?
ਬੇਟੇ।
ਚਲੋ ਚਲੋ ਚਲੋ।
2 1।
ਇਹਨੂੰ ਕਹਿੰਦੀਆਂ ਆ, ਕਿਸੇ ਦਾ ਇਹ ਚ ਕੋਈ ਕਸੂਰ ਨਹੀਂ ਆ। ਘਰ ਖਰਾਬ ਕੀਤਾ ਨਾ ਆਪਣੇ ਕਰਤੱਬੀ ਕੀਤਾ ਹੀ ਤੂੰ।
ਸਭ ਕੁਝ ਨਾ ਤੇਰੀ ਵਜ੍ਹਾ ਕਰਕੇ ਹੋਣ ਡਿਆ ਵਾ।
ਨਹੀਂ, ਮੇਰਾ ਕਿੱਦਾਂ ਉਦੋਂ ਆਉਂਦਿਆ ਨਾ ਆ, ਕਿੱਦਾਂ ਬੋਲਦੀ ਆ ਮੇਰੇ ਨਾਲੇ।
ਮਾਸੀ ਜੀ ਨੂੰ ਤੇ ਬੋਲਣਾ ਹੀ ਨਹੀਂ ਆਉਂਦਾ।
ਭਾਈਆ ਬਣਾਇਆ।
2 ਐਂਡ 1।
ਮਾਸੀ ਜੀ, ਪਹਿਲਾਂ ਇਹਨੂੰ ਪੁੱਛੋ ਕਿ ਇਹਨਾਂ ਨੇ ਦਲਜੀਤ ਬਾਰੇ ਕੀ ਬੋਲਿਆ। ਅਹੇ ਇਹ ਖੇ ਖਾਣ ਡਿਆ ਵਾ ਇਹ।
ਚਲੋ ਖਾਂਦਾ ਕਿਤੇ ਕਿਤੇ।
ਜਵਾਈ ਭਾਈ ਨੇ ਇਦਾਂ ਗੱਲ ਕਰੀ ਦੀ ਇਹਨੂੰ ਪਤਾ ਨਹੀਂ ਗੱਲ ਕਰਨਾ।
ਜਵਾਈ ਹਾਂ।
ਜਵਾਈ ਵੀ
ਆ ਵੀ ਵੱਡਿਆਂ ਨੇ ਕਿੱਦਾਂ ਬੋਲੀਦਾ ਆ।
ਮੰਮੀ ਜੀ, ਉਹ ਮੰਮੀ ਹੈ, ਮਾਸੀ।
2 1।
ਨਹੀਂ, ਤੈਨੂੰ ਕਿਹ ਸਮਝਾਇਆ ਨਹੀਂ ਗਿਆ?
2 1।
ਚੱਲ ਸੰਦੀਪ, ਕੀ ਇਹਦੇ ਨਾਲ ਮੱਥਾ ਮਾਰਨ ਡਈ?
2 1।
ਨਹੀਂ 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 ਨਹੀਂ, ਇਦਾਂ ਨਹੀਂ ਤੇ ਇਸੇ ਸੀਨ ਨਹੀਂ ਕਰਾਉਣਾ ਬੇਟਾ। ਭੈਣ ਜੀ ਹੁਣ ਉੱਥੋਂ ਫੜ ਕੇ ਲਿਆਉਣਾ ਵਾ।
ਆਇਆ ਨਹੀਂ ਆ, ਜੇ ਕੁਝ ਆ ਗਿਆ ਤੇ ਇਹਦੀ ਤੇ ਜ਼ਬਾਨ ਹੋਣੀ ਨਹੀਂ।
2 1।
ਹਜੇ ਤੇ ਮੰਮੀ ਕੁਝ ਆਇਆ ਨਹੀਂ ਆ, ਜੇ ਮੰਨ ਲਓ ਕੱਲ ਨੂੰ ਕੁਝ ਆ ਗਿਆ ਤੇ ਇਹਦੇ ਹਜੇ ਹਾਂ ਹੋਣੀ ਨਹੀਂ ਮਾਣੇ, ਇਹਨੇ ਗਾਂਹ ਕੀ ਕਰਨਾ। ਚਲਾ ਚਲਾ ਚਲਾ।
ਉਹ ਦਬਕਾ ਵੱਜਣਾ ਸੀਨ ਵੇਖੀ ਇਦਾਂ ਠੀਕ ਗੱਲ ਬੜੀ ਠੀਕ ਸੀਨ।
ਬੱਲੇ ਤੇਰੇ ਆਪ।
ਨਾ ਇਹ ਉਹ ਨਹੀਂ ਨਾ ਇੱਧਰ ਮੈਡਮ ਫੋਨ।
ਮੈਂ ਹਾਂ ਉਹਨਾਂ ਨੇ ਮੈਗੀ ਖਾਧੀ ਤੇ ਇੱਧਰ ਕੀ ਖਾ ਲਿਆ ਅੱਜ?
ਨਮਕੀਨ ਚੌਲ। ਹਜੇ ਤੇ ਮੰਮੀ ਗੱਡੀ ਆਈ ਨਹੀਂ ਆ, ਜਿੱਦਣ ਗੱਡੀ ਆ ਗਈ ਉਦਣ ਪਤਾ ਨਹੀਂ ਕੀ ਬਣਨਾ ਵਾ।
ਨਹੀਂ, ਆ ਪੁੱਠੇ ਪੈਰਾਂ ਵਾਲੀ ਜਦੋਂ ਦੀ ਆਈ ਆ ਨਾ, ਘਰ ਵਿੱਚ ਆ ਕਲਾ ਮੁੱਕੀ ਨਹੀਂ ਗੀ। ਪਤਾ ਨਹੀਂ ਕਲਾ ਨਾਲ ਹੀ ਵਿਆਹੀ ਗਈ ਇਹਦੇ।
ਗੱਡੀ ਦੀ ਤਾਂ ਛੱਡ ਗੱਲ, ਪਰ ਜਿਹੜੀ ਹੁਣ ਗਿੱਠ ਲੰਮੀ ਜ਼ਬਾਨ ਵਧੀ ਆ ਨਾ ਇਹਦੀ।
1।
ਹੁਣ ਇੱਕੋ ਇੱਕ ਹੱਲ ਆ, ਇਹ ਅਸੀਂ ਨਾ ਆਪਣੇ ਪੈਰ ਦਾ ਕੰਡਾ ਕੱਢ ਹੀ ਦਈਏ, ਰਾਹ ਸਾਫ਼ ਹੋ ਜੇ।
ਆਪਣੇ ਪੈਰਾਂ ਦਾ ਕੰਡਾ ਕੱਢ।
ਆਪਣੇ ਪੈਰਾਂ ਦਾ ਕੰਡਾ।
ਆਪਣੇ ਪੈਰਾਂ ਦਾ ਕੰਡਾ।
ਹਲਵਾ।
ਇੱਕੋ ਇੱਕ ਇਹਦਾ ਕੰਡਾ।
ਇਹਦਾ ਕੰਡਾ ਕੱਢ। ਸਿਰੋਂ ਪਾਣੀ ਲੰਘ ਗਿਆ।
ਕਰਨਾ ਚਾਹੁੰਦੇ ਹੋ ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜ੍ਹੀ
ਵਾਜਣ ਡਿਆ ਮਾਰਨ।
ਵਿਅਸਤ ਆਉਣ ਡਿਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਨਹੀਂ ਨਹੀਂ ਨਹੀਂ, ਇੰਨਾ ਨਾ ਪਿਆਰ ਨਾਲ ਬੋਲਿਓ ਤੁਸੀਂ ਕਿ ਕਾਹਦੀ ਸਤਿ ਸ਼੍ਰੀ ਅਕਾਲ ਤੁਹਾਡੇ ਨਾਲ?
ਅੱਛਾ, ਤੇਰੇ ਨਾਲ ਸਤਿ ਸ਼੍ਰੀ ਅਕਾਲ ਹੀ ਆ, ਠੀਕ ਠੀਕ।
ਆ ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਹੈਲੋ। ਵੇ ਕਿਆ ਦੀ ਸਤਿ ਸ਼੍ਰੀ ਅਕਾਲ ਵਾ ਤੇਰੇ ਨਾਲ?
ਗੱਲ ਨਹੀਂ ਬਾਤ ਨਹੀਂ, ਜਦੋਂ ਮੂੰਹ ਕੀ ਜੀ ਕੀਤਾ, ਗੱਲ ਨਹੀਂ ਬਾਤ ਨਹੀਂ, ਜਦੋਂ ਜੀ ਕੀਤਾ ਫੋਨ ਕਰਕੇ ਗੱਲਾਂ ਕਰ ਲੀਆਂ। ਵੀ ਹੁਣ ਦੱਸੋ ਇਹਦੇ ਵਿੱਚ ਸਾਡਾ ਕੀ ਕਸੂਰ ਹੈ? ਜਾਂ ਤੇ ਸਾਡਾ ਕੋਈ ਕਸੂਰ ਹੋਵੇ ਤੁਹਾਨੂੰ ਦੱਸੋ। ਮੇਰਾ ਤਾਂ ਜੀ ਕਾਂਡਿਆ ਵਾ ਵੀ ਇਹਨਾਂ ਨੂੰ ਕਿਤੇ ਇੱਕ ਵਾਰੀ ਸਬਕ ਸਿਖਾਈਏ ਨਾ ਸਬਕ। ਮੇਰਾ ਤਾਂ ਜੀ ਕਾਂਡਿਆ ਵੀ ਇਹਨਾਂ ਨੂੰ ਸਬਕ ਸਿਖਾਈਏ ਇੱਕ ਵਾਰੀ।
ਤੇ ਉਹਨਾਂ ਦਾ ਹੀ ਮੁੰਡਾ ਵਾ। ਮੈਂ ਤੇ ਇੱਕ ਗੱਲ ਹੋਰ ਕਹਿਣ ਡਈ ਆ ਵੀ ਗੱਡੀ ਰਹਿਣ ਦਿਓ ਜਿੱਥੇ ਵੀ ਲੱਗੀ ਆ, ਚੁੱਪ ਕਰਕੇ ਨਾ ਪਹਿਲਾਂ ਸਾਰੇ ਜੀ ਇਕੱਠੇ ਕਰੋ ਤੇ ਉਹਨਾਂ ਨਾਲ ਬਹਿ ਕੇ ਗੱਲ ਕਰੋ। ਚੁੱਪ ਕਰਕੇ ਆ ਕੇ ਆ
2 1
ਇਹ ਇੱਕ ਮਿੰਟ ਪਜਲਾ।
2 1
ਜੇ ਸਾਰਿਆਂ ਸਾਹਮਣੇ ਗੱਲ ਕੀਤੀ ਹੋਊਗੀ ਨਾ, ਮਾੜੀ ਮੋਟੀ ਸ਼ਰਮ ਹੋਊਗੀ।
2 1।
ਵੇਖ ਲਓ ਫਿਰ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ, ਪਰ ਕਰਨੀ ਉਹਨੇ ਵੀ ਆਪਣੀ ਮਾਂ ਦੀ ਮਰਜ਼ੀ ਦੇ ਨਾਲ। ਨਹੀਂ ਯਾਰ, ਮਨ ਦੇ ਵਿੱਚ।